ਦੇਖ ਸਕਦੇ ਹੋ, ਅੱਜ ਕਿਸਾਨਾਂ ਵੱਲੋਂ ਪੰਜਾਬ ਬੰਦ ਦੀ ਕਾਲ ਕੀਤੀ ਗਈ ਹੈ। ਉਸ ਨੂੰ ਦੇਖਦੇ ਹੋਏ ਅੱਜ ਰੇਲਵੇ ਟਰੈਕ ਉੱਪਰ ਕੋਈ ਵੀ ਫਿਲਹਾਲ ਟ੍ਰੇਨ ਨਹੀਂ ਆ ਰਹੀ ਹੈ। ਟ੍ਰੇਨ ਆਵਾਜਾਈ ਅਤੇ ਬੱਸ ਆਵਾਜਾਈ ਬੰਦ ਰਹੇਗੀ। ਦੇਖ ਸਕਦੇ ਹੋ, ਸ਼ੇਰਪੁਰ ਡੱਬਾ ਰੋਡ ਸਥਿਤ ਰੋਸ ਲੋਕ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਸ਼ੇਰਪੁਰ ਚੌਂਕ ਡੱਬਾ ਰੋਡ ਸਥਿਤ।
ਮਜ਼ਦੂਰ ਏਕਤਾ ਜਿੰਦਾਬਾਦ! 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 ਕਿਸਾਨ ਮੋਰਚਾ ਜਿੰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ!
ਦੇਖ ਸਕਦੇ ਹੋ, ਸ਼ੇਰਪੁਰ ਚੌਂਕ ਡਾਬਾ ਰੋਡ ਸਥਿਤ ਕਿਸਾਨਾਂ ਵੱਲੋਂ ਉਹਨਾਂ ਨੂੰ ਪਿਆਰ ਦੇ ਨਾਲ ਸਮਝਾਇਆ ਜਾ ਰਿਹਾ ਤੇ ਆਪਣੀ ਝੰਡੀ ਲੈ ਕੇ ਉਸ ਗੱਡੀਆਂ ਨੂੰ ਰੋਕਿਆ ਜਾ ਰਿਹਾ ਕਿ ਤੁਹਾਨੂੰ ਕੋਈ ਅੱਗੇ ਪ੍ਰੋਬਲਮ ਨਾ ਆਵੇ।
ਆ ਜਾਓ ਬਾਈ।
ਬਸ ਕੋਈ ਨਹੀਂ, ਬੋਲੋ। ਹਾਂਜੀ ਸਰ।
ਆਹ ਝੰਡੇ ਵਾਲੇ ਲੈ।
ਆ ਗਿਆ ਜੀ, ਆ ਗਿਆ, ਆ ਗਿਆ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਬੰਦ ਦੀ ਕਾਲ ਕਿਸਾਨ ਜਥੇਬੰਦੀਆਂ ਵੱਲੋਂ ਕੀਤੀ ਗਈ ਸੀ, ਉਸ ਦਾ ਸਮਰਥਨ ਇਲਾਕਾ ਨਿਵਾਸੀ ਕਰ ਰਹੇ ਨੇ। ਮੈਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ ਜੋ ਸਹਿਯੋਗ ਦੇ ਰਹੇ ਹੋ, ਔਰ ਹੱਥ ਜੋੜ ਕੇ ਬੇਨਤੀ ਵੀ ਕਰਦੇ ਹਾਂ ਕਿ ਅੱਜ ਇਸ ਮੁਕਾਮ ਤੇ ਜਿਹੜਾ ਮੋਰਚਾ ਆ ਕੇ ਖੜ੍ਹ ਗਿਆ, ਜਿੱਥੇ ਡੱਲੇਵਾਲ ਸਾਹਿਬ ਦੀ ਜਾਨ ਬਚਾਉਣੀ ਅਤਿ ਜ਼ਰੂਰੀ ਆ। ਇਹ ਤਾਂ ਹੀ ਹੋਣਾ ਜੇ ਆਪਾਂ ਸਾਰੇ ਰਲ ਕੇ ਸਰਕਾਰ ਦੇ ਉੱਤੇ, ਸੈਂਟਰ ਸਰਕਾਰ ਤੇ ਦਬਾਅ ਪਾਵਾਂਗੇ, ਜਿਸ ਦੇ ਨਾਲ ਸਾਡੀਆਂ ਜਿਹੜੀਆਂ ਮੰਗਾਂ ਉਹ ਮੰਨ ਹੋ ਜਾਣਗੀਆਂ। ਔਰ ਮੰਗਾਂ ਮੰਨ, ਕਿਉਂਕਿ ਮੰਗਾਂ ਇਹਨਾਂ ਮੰਨੀਆਂ ਸਰਕਾਰ ਨੇ, ਪਰ ਬੇਈਮਾਨੀ ਤੇ ਉਤਰਿਆ ਹੀ। ਬੇਈਮਾਨੀ ਤੇ ਉਤਰਨ ਕਰਕੇ ਜਿਹੜੀਆਂ ਮੰਗਾਂ ਸਾਡੀਆਂ ਵਿਚਾਲੇ ਪਈਆਂ ਨੇ, ਮੰਨੀਆਂ ਹੋਈਆਂ, ਉਹਨਾਂ ਨੂੰ ਲਾਗੂ ਕੀਤਾ ਜਾਵੇ ਤਾਂ ਜੋ ਡੱਲੇਵਾਲ ਸਾਹਿਬ ਦੀ ਜਾਨ ਬਚਾਈ ਜਾ ਸਕੇ। ਅੱਜ ਇਹ ਸ਼ੇਰਪੁਰ ਚੌਂਕ ਡਾਬਾ ਰੋਡ ਦੇ ਸਾਹਮਣੇ ਜਿਹੜਾ ਜਾਮ ਅਸੀਂ ਲਗਾਇਆ ਹੋਇਆ ਔਰ ਇਹ ਸ਼ਾਮ ਤੱਕ ਇਸੇ ਤਰ੍ਹਾਂ ਰਹੇਗਾ। ਜਿਹੜੇ ਵੀ ਸੰਬੰਧਿਤ ਬੰਦੇ ਨੇ, ਇਹਦੇ ਵਿੱਚ ਐਂਬੂਲੈਂਸ ਔਰ ਏਅਰਪੋਰਟ ਜਾਣ ਵਾਲਿਆਂ ਨੂੰ ਛੋਟ ਦਿੱਤੀ ਗਈ ਆ। ਜਿਨ੍ਹਾਂ ਨੇ ਏਅਰਪੋਰਟ ਜਾਣਾ ਉਹ ਜਾ ਸਕਦੇ ਨੇ, ਉਹਨਾਂ ਵਾਸਤੇ ਰਸਤਾ ਦਿੱਤਾ ਹੋਇਆ। ਔਰ ਖਾਣ ਪੀਣ ਵਾਲੀਆਂ ਢਾਬਿਆਂ ਦਾ ਔਰ ਆਪਣੇ ਪੈਟਰੋਲ ਪੰਪਾਂ ਨੂੰ ਵੀ ਛੋਟ ਦਿੱਤੀ ਗਈ ਆ। ਜਿਨ੍ਹਾਂ ਨੂੰ ਛੋਟ ਦਿੱਤੀ ਗਿਆ ਉਹ ਭਾਵੇਂ ਖੁੱਲ੍ਹੀਆਂ ਰਹਿਣ, ਬਾਕੀਆਂ ਨੂੰ ਬੇਨਤੀ ਹੈ ਜਿਹੜੇ ਜਿੱਥੇ ਵਰਕਰ ਬੈਠੇ ਨੇ ਉਹ ਸਾਰੇ ਬੰਦ ਕਰਾਉਣ। ਔਰ ਏਜੰਸੀਆਂ ਕਾਫੀ ਢੋਲੇਵਾਲ ਤੱਕ ਖੁੱਲ੍ਹੀਆਂ ਨੇ, ਇੱਧਰਲੇ ਪਾਸੇ ਨੂੰ ਜ਼ਰੂਰ ਜਾਇਓ, ਕਿਉਂਕਿ ਅਸੀਂ ਇੱਧਰ ਆ ਗਏ ਅੱਗੇ, ਪਰ ਉਹਨਾਂ ਨੂੰ ਕਹਿ ਕੇ ਤਾਂ ਆਏ ਹਾਂ, ਜੇ ਨਾ ਬੰਦ ਕੀਤੀਆਂ ਤਾਂ ਥੋੜ੍ਹਾ ਧਿਆਨ ਰੱਖਿਓ ਉੱਧਰਲੇ ਪਾਸੇ। ਸੋ ਤੁਹਾਡਾ ਧੰਨਵਾਦ ਹੈ ਔਰ ਮਾਫੀ ਵੀ ਚਾਹੁੰਦੇ ਹਾਂ ਕਿ ਸਾਨੂੰ ਬਹੁਤ ਅਸੁਵਿਧਾ ਹੋ ਰਹੀ ਹੈ, ਪਰ ਇਹ ਜ਼ਰੂਰੀ ਹੈ ਕਿਉਂਕਿ ਕਿਸਾਨ ਜਥੇਬੰਦੀਆਂ ਨੇ ਜੋ ਕਾਲ ਦਿੱਤੀ ਆ ਉਹ ਕਈ ਦਿਨ ਪਹਿਲਾਂ ਤੋਂ ਦਿੱਤੀ ਹੋਈ ਆ। ਤੁਹਾਨੂੰ ਆਪ ਹੀ ਸਮਝ ਲੈਣਾ ਚਾਹੀਦਾ ਸੀ ਕਿ ਇਹ ਬੰਦ ਦੀ ਕਾਲ ਆ, ਇਹ ਕੋਈ ਮਾਮੂਲੀ ਕੰਮ ਨਹੀਂ। ਇਹ ਇੱਕ ਸਾਡੇ ਕਿਸਾਨ ਮਜ਼ਦੂਰ ਦੀ ਜ਼ਿੰਦਗੀ ਦਾ ਸਵਾਲ ਆ। ਉਹਨੂੰ ਡੱਲੇਵਾਲ ਦੀ ਜਾਨ ਇਸ ਵੇਲੇ ਜੋ ਬਚਾਉਣੀ ਆ ਉਹ ਜ਼ਰੂਰੀ ਜ਼ਰੂਰੀ ਆ। ਉਹਦੇ ਨਾਲ ਨਾਲ ਜੋ ਮੋਰਚਾ ਉਹ ਤਾਂ ਹੀ ਖਤਮ ਹੋਣਾ ਜੇ ਜਿਹੜੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਪਿਛਲੇ ਮੋਰਚੇ ਦੇ ਵਿੱਚ ਮੰਨੀਆਂ ਗਈਆਂ ਸੀ, ਉਹਨਾਂ ਨੂੰ ਲਾਗੂ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ। ਤੁਸੀਂ ਆ ਗਏ ਇੱਧਰ ਮੰਮਾ।
ਕਿਸਾਨਾਂ ਵੱਲੋਂ ਜਿਸ ਤਰ੍ਹਾਂ ਕਿ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਸ ਨੂੰ ਦੇਖਦੇ ਹੋਏ ਅੱਜ ਡਾਬਾ ਰੋਡ ਤੇ ਸ਼ੇਰਪੁਰ ਚੌਂਕ ਦੇ ਵਿੱਚ ਕਿਸਾਨਾਂ ਵੱਲੋਂ 2:30 ਵਜੇ ਤੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਸਾਡੀਆਂ ਮੰਗਾਂ ਪੂਰੀ ਹੋ ਜਾਣ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਇਸ ਤੋਂ ਜਿਸ ਤਰ੍ਹਾਂ ਕਿ ਐਂਬੂਲੈਂਸ ਵਗੈਰਾ, ਕਿਸੇ ਨੇ ਏਅਰਪੋਰਟ ਜਾਣਾ ਉਹਨਾਂ ਵਾਸਤੇ, ਜਾਂ ਕੋਈ ਕਿਸੇ ਦੀ ਡੈਥ ਹੋ ਜਾਂਦੀ ਆ ਜਾਂ ਕਿਸੇ ਦਾ ਵਿਆਹ ਵਾ, ਉਹਨਾਂ ਨੂੰ ਹੀ ਛੱਡਿਆ ਜਾ ਰਿਹਾ, ਬਾਕੀ ਦੂਜਿਆਂ ਨੂੰ ਕੋਈ ਦਿੱਕਤ ਦਿਖਾ ਸਕਦੇ।